ਪੰਜਾਬ ਵਿੱਚ ਪੈ ਰਹੇ ਲਗਾਤਾਰ ਮੀਂਹ ਕਾਰਨ ਜਿੱਥੇ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਹੜ੍ਹ ਆ ਚੁੱਕੇ ਹਨ, ਤਾਂ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਕਾਰਨ ਲੋਕ ਵੀ ਪਰੇਸ਼ਾਨ ਹਨ। ਅਜਿਹੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰ ਵੱਲੋਂ ਆਪਣੇ ਪੱਧਰ ਉੱਪਰ ਉਪਰਾਲੇ ਕੀਤੇ ਜਾ ਰਹੇ ਹਨ। ਦੂਜੇ ਪਾਸੇ N R I Punjabi ਵੀ ਇਸ ਮੁਸ਼ਕਿਲ ਘੜੀ ਵਿੱਚ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਹਨ। newzealand ਦਾ S B S sports club Barnala ਦੇ ਬਾਈ ਏਕੜ ਵਿੱਚ ਬਣੀਆਂ ਝੁੱਗੀਆਂ ਝੋਪੜੀਆਂ ਵਿੱਚ ਰਹਿੰਦੇ ਗਰੀਬ ਲੋਕਾਂ ਦੀ ਮਦਦ ਲਈ ਅੱਗੇ ਆਇਆ ਹੈ, ਜਿਨ੍ਹਾਂ ਵੱਲੋਂ ਪਹਿਲਾਂ ਇਹਨਾਂ ਝੁੱਗੀਆਂ ਝੋਪੜੀਆਂ ਵਿੱਚ ਪਾਣੀ ਦੇ ਨਿਕਾਸ ਦਾ ਪ੍ਰਬੰਧ ਕੀਤਾ ਗਿਆ ਅਤੇ ਅੱਜ ਉਹਨਾਂ ਵੱਲੋਂ ਇਹਨਾਂ ਲੋਕਾਂ ਨੂੰ ਮੁਫਤ ਵਿੱਚ ਤਰਪਾਲਾਂ ਵੰਡੀਆਂ ਗਈਆਂ ਤਾਂ ਜੋ ਇਹ ਲੋਕ ਭਾਰੀ ਬਰਸਾਤ ਸਮੇਂ ਆਪਣੀ ਝੋਪੜੀ ਵਿੱਚ ਬਿਨਾਂ ਕਿਸੇ ਪਰੇਸ਼ਾਨੀ ਦੇ ਰਹਿ ਸਕਣ। S B S sports club ਦੇ ਮੈਂਬਰ ਰੇਸ਼ਮ ਸਿੰਘ ਰਾਏ ਨੇ ਦੱਸਿਆ ਕਿ newzealand ਵਿੱਚ ਰਹਿੰਦੇ ਇਸ ਕਲੱਬ ਦੇ ਬਾਨੀ ਤੀਰਥ ਸਿੰਘ ਅਟਵਾਲ ਵੱਲੋਂ ਇਸ ਸੇਵਾ ਦਾ ਕਾਰਜ ਆਰੰਭਿਆ ਗਿਆ ਹੈ, ਜੋ ਹੋਰ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਮਿਲ ਕੇ ਗਰੀਬ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਹਨ।
ਅਸੀਂ ਇੱਥੇ ਆ ਕੇ ਦੇਖਿਆ ਕਿ ਪਾਣੀ ਦੇ ਨਾਲ, ਮਤਲਬ ਹੜ੍ਹਾਂ ਦੇ ਨਾਲ ਜਿਹੜਾ ਪੰਜਾਬ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਤਾਂ ਫਿਰ ਉੱਥੋਂ ਸਾਡੀ ਜਿਹੜੀ ਮਤਲਬ S B S volleyball shooting ਦੀ ਜਿਹੜੀ ਟੀਮ ਆ ਤੇ ਸਾਡੇ ਜਿਹੜੇ ਉੱਥੇ ਪ੍ਰਮੋਟਰ ਨੇ ਤੀਰਥ ਸਿੰਘ ਅਟਵਾਲ ਜੀ, ਉਹਨਾਂ ਨੇ ਸਾਰਿਆਂ ਨਾਲ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਆਪਾਂ ਨੂੰ ਵੀ ਆਪਦਾ ਕੋਈ ਬਣਦਾ ਯੋਗਦਾਨ ਆ ਜਿਹੜਾ ਇਹਦੇ 'ਚ ਪਾਉਣਾ ਚਾਹੀਦਾ। ਤੇ ਫਿਰ ਅਸੀਂ ਤਰਨਜੀਤ ਸਿੰਘ ਜਿਹੜਾ ਦੁੱਗਲ ਆ ਮੇਰਾ ਭਰਾ, ਇਹਦੇ ਨਾਲ ਗੱਲਬਾਤ ਕਰਕੇ ਅਸੀਂ ਜਦੋਂ ਇੱਥੇ ਕੱਲ੍ਹ ਆ ਕੇ ਇਹਨਾਂ ਦੇ ਹਾਲਾਤ ਦੇਖੇ ਤਾਂ ਇਹ ਬਹੁਤ ਹੀ ਜਿਹਨੂੰ ਆਪਾਂ ਕਹਿੰਦੇ ਹਾਂ ਬਦਤਰ ਬਦਤਰ ਬੁਰੇ ਹਾਲਾਤ ਨੇ ਇਹਨਾਂ ਦੇ, ਹਨਾ। ਤੇ ਇਹ ਚੀਜ਼ਾਂ ਬਾਹਰਲੇ ਮੁਲਕਾਂ ਦੇ ਵਿੱਚ ਬਹਿ- ਰਹਿ ਕੇ ਤਾਂ ਆਪਾਂ ਸੋਚ ਵੀ ਨਹੀਂ ਸਕਦੇ। ਤੇ ਸਾਨੂੰ ਇਹ ਲੱਗਿਆ ਕਿ ਵੀ ਸਭ ਤੋਂ ਜ਼ਿਆਦਾ ਜਿਹੜੀ ਸੇਵਾ ਦੀ ਲੋੜ ਆ ਉਹ ਇਹਨਾਂ ਨੂੰ ਆ। ਤਾਂ ਅਸੀਂ ਇਸ ਥਾਂ ਦੇ ਉੱਤੇ ਉਹਨਾਂ ਭਰਾਵਾਂ ਨਾਲ ਮੈਂ ਗੱਲ ਕੀਤੀ ਤਾਂ ਅੱਜ ਜਿਹੜੀ ਤਰਪਾਲਾਂ ਦੀ ਇਹਨਾਂ ਦੀਆਂ ਝੁੱਗੀਆਂ ਦੇ ਉੱਪਰ ਪਾਉਣ ਦੀ ਸੇਵਾ ਜਿਹੜੀ ਉਹ ਸਾਡੇ S B S volleyball shooting ਦੇ ਜਿਹੜੇ ਪਲੇਅਰ ਨੇ ਤੇ ਤੀਰਥ ਸਿੰਘ ਅਟਵਾਲ ਜੀ ਵੱਲੋਂ ਕੀਤੀ ਗਈ ਹੈ। ਤੇ ਇਸ ਗੱਲੋਂ ਚਲੋ ਸਾਨੂੰ ਸੰਤੁਸ਼ਟੀ ਆ ਕਿ ਅਸੀਂ ਖੁਦ ਆਪਦੇ ਹੱਥੀਂ ਮੈਂ ਸੇਵਾ ਕਰ ਰਹੇ ਹਾਂ, ਇਸ ਥਾਂ ਦੇ ਉੱਤੇ ਇਹਨਾਂ ਤੱਕ ਜਿਹੜੀ ਪਹੁੰਚ ਰਹੀ ਆ। ਤੇ ਬਾਕੀ ਹੁਣ ਤਾਂ ਆਪਾਂ ਇਹ ਅਰਦਾਸ ਹੀ ਕਰ ਸਕਦੇ ਹਾਂ ਕਿ ਜਿਹੜੇ ਇਹ ਹਾਲਾਤ ਨੇ ਮੀਂਹ ਦੇ ਛੇਤੀ ਤੋਂ ਛੇਤੀ ਠੀਕ ਹੋਣ ਤੇ ਜਿਹੜੀ ਇਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਆ ਜਿਹੜੀ ਉਹ ਇੱਕ ਉਹਦੇ ਤੇ ਲੀਹ ਤੇ ਆ ਸਕੇ।
ਇੱਥੇ ਅਸੀਂ ਕੱਲ ਮੇਰੇ ਬਹੁਤ ਸਤਿਕਾਰਯੋਗ ਵੱਡੇ ਭਰਾ ਸਰਦਾਰ ਤੀਰਥ ਸਿੰਘ ਅਟਵਾਲ ਜੋ ਖੇਡ ਪ੍ਰਮੋਟਰ ਨੇ, ਉਹਨਾਂ ਦੀ ਸਮੁੱਚੀ ਟੀਮ ਜਿਨ੍ਹਾਂ 'ਚ ਸਾਡੇ ਵੀਰ ਰੇਸ਼ਮ ਜੀ ਜੋ ਉੱਥੋਂ ਆਏ ਨੇ ਸਪੈਸ਼ਲੀ newzealand ਤੋਂ, ਇਹਨਾਂ ਨੂੰ ਅਸੀਂ ਬੇਨਤੀ ਸਾਰੇ ਰਲ ਮਿਲ ਕੇ ਕੀਤੀ ਸੀ। ਅਸੀਂ ਕੱਲ ਮੌਕਾ ਵੀ ਦੇਖ ਕੇ ਗਏ ਇੱਥੇ, ਕਿਉਂਕਿ ਜਿਹੜਾ ਸ਼ਹਿਰ ਦਾ ਸਮੁੱਚਾ ਗੰਦਾ ਪਾਣੀ ਆ, ਟਾਇਲਟ ਦਾ ਪਾਣੀ ਆ, ਸਾਰਾ ਝੁੱਗੀਆਂ 'ਚ ਆ ਰਿਹਾ ਸੀਗਾ ਤੇ ਸਾਨੂੰ ਲੱਗਿਆ ਕਿ ਜੇ ਇਹ ਪਾਣੀ ਦਾ ਪ੍ਰਬੰਧ ਨਾ ਕੀਤਾ ਗਿਆ ਤਾਂ ਇੱਥੇ ਬਿਮਾਰੀ ਫੈਲਣ ਦਾ ਵੀ ਖਤਰਾ ਹੈਗਾ। ਸੋ ਕੱਲ ਅਸੀਂ ਜਿਹੜੀ ਇਹ ਸਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਜੇਸੀਬੀ ਮਸ਼ੀਨ ਲਗਾ ਕੇ ਇੱਥੇ ਖਾਲ ਪਾ ਕੇ ਸਾਰਾ ਪਾਣੀ ਕੱਢਿਆ ਤੇ ਅੱਜ ਅਸੀਂ ਜਿਹੜਾ ਹੈਗਾ ਸਾਰੀਆਂ ਜਿਹੜੀਆਂ ਇੱਥੇ ਸੱਠ ਸੱਤਰ ਝੁੱਗੀਆਂ ਨੇ, ਅਸੀਂ ਇਹਨਾਂ ਦੇ ਬੱਚਿਆਂ ਨੂੰ ਬਚਾਉਣ ਦੇ ਲਈ ਜਿਹੜਾ ਬਾਰਿਸ਼ ਦਾ ਪਾਣੀ ਆ ਇਹਨਾਂ ਝੋਪੜੀਆਂ ਦੇ ਵਿੱਚ ਛੱਤਾਂ 'ਚ ਆਉਂਦੀਆਂ ਸੀ, ਉਹਦੇ ਲਈ ਅਸੀਂ ਇਹ ਅੱਜ ਇਹ ਜਿਹੜਾ ਕੱਪੜਾ ਗਾ ਦਿੱਤਾ ਗਾ ਤਾਂ ਜੋ ਪਾਣੀ ਆ ਜਿਹੜਾ ਇਹਨਾਂ ਝੁੱਗੀਆਂ 'ਚ ਨਾ ਜਾਵੇ ਤੇ ਇਹਨਾਂ ਗਰੀਬ ਲੋਕਾਂ ਦੀ ਜਿਹੜੀ ਮਦਦ ਹੋ ਸਕੇ। ਮੈਂ ਜਿੱਥੇ ਸਮਝਦਾ ਕਿ ਮਾਝੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ 'ਚ ਸਾਡੇ ਭਰਾ ਆਏ ਵੇ ਨੇ। ਸਾਡੇ ਗਰੀਬ ਲੋਕਾਂ ਦਾ ਜਿਹੜਾ ਨੁਕਸਾਨ ਹੋਇਆਗਾ, ਕਿਸੇ ਦੇ ਘਰ ਢਹਿ ਗਏ, ਕਿਸੇ ਦੇ ਪਸ਼ੂ ਪਸ਼ੂ ਮਰ ਗਏ। ਅਸੀਂ ਉਸ ਜਿਹੜੀ ਇਹ ਆਫਤ ਨੂੰ ਦੇਖਦੇ ਹੋਏ ਕਿ ਜਿਹੜਾ ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਿਹਾ, ਇੱਕ ਤਾਂ ਹੁੰਦਾ ਵੀ ਹਾਦਸਾ ਵਾਪਰ ਗਿਆ, ਉੱਥੇ ਹਾਦਸੇ ਵਾਪਰ ਚੁੱਕੇ ਨੇ, ਉੱਥੇ ਬਹੁਤ ਸਮਾਜ ਸੇਵੀ ਜਾ ਵੀ ਜਾ ਵੀ ਰਹੇ ਨੇ, ਸਾਡੇ ਕਲਾਕਾਰ ਭਰਾ ਵੀ ਜਾ ਰਹੇ ਨੇ, ਹੋਰ ਵੀ ਸਮਾਜ ਸੇਵੀ ਜਾ ਰਹੇ ਨੇ। ਅਸੀਂ ਸੋਚਿਆ ਕਿ ਜਿਹੜਾ ਆਹ ਸਮਾਂ ਆਉਣਾਗਾ, ਉਸ ਇਹਨਾਂ ਲੋਕਾਂ ਨੂੰ ਸਮੇਂ ਤੋਂ ਪਹਿਲਾਂ ਬਚਾਉਣਾ ਜ਼ਰੂਰੀ ਆ, ਕਿਸੇ ਦੀ ਛੱਤ ਨਾ ਡਿੱਗ ਪਏ, ਕਿਸੇ ਦਾ ਬਿਮਾਰੀ ਨਾ ਫੈਲ ਜੇ। ਉਸ ਨੂੰ ਦੇਖਦੇ ਹੋਏ ਅਸੀਂ ਇਹ ਜਿਹੜੀ ਸੇਵਾ ਸ਼ੁਰੂ ਕੀਤੀ ਆ। ਮੈਂ ਧੰਨਵਾਦ ਕਰਦਾ ਸਾਡੇ ਸਾਰੇ newzealand ਦੇ ਸਾਡੇ ਜਿਹੜੇ ਸਾਡੇ ਭਰਾ ਨੇ, ਜਿਨ੍ਹਾਂ ਨੇ ਵੱਡਾ ਸਹਿਯੋਗ ਸਾਨੂੰ ਦਿੱਤਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਬਰਨਾਲੇ 'ਚ ਅਸੀਂ ਜਿੱਥੇ ਜਿੱਥੇ ਵੀ ਗਰੀਬ ਲੋਕਾਂ ਨੂੰ ਜਿਹੜੀ ਸਹਾਇਤਾ ਦੀ ਲੋੜ ਹੋਊਗੀ, ਅਸੀਂ ਸਾਡੇ ਸਾਰੇ newzealand ਵਾਲੇ ਭਰਾਵਾਂ ਦੇ ਸਹਿਯੋਗ ਦੇ ਨਾਲ ਉਹ ਕਰਨ ਜਾ ਰਹੇ ਹਾਂ।
ਸਭ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਸੰਸਥਾ ਬਾਰੇ ਦੱਸਣਾ ਚਾਹੁੰਦਾ ਕਿ ਜਿਹੜਾ S B S sports club ਹੈ, ਇਹਦਾ ਨਾਂ ਭਾਵੇਂ ਸਪੋਰਟਸ ਕਲੱਬ ਹੈ, ਪਰ ਹਮੇਸ਼ਾ ਹੀ ਇਹ newzealand ਦੀ ਧਰਤੀ ਹੋਵੇ ਚਾਹੇ ਪੰਜਾਬ ਦੀ ਹੋਵੇ, ਇੱਥੇ ਪੰਜਾਬੀਆਂ ਦੀ ਬਿਹਤਰੀ ਨੂੰ ਲੈ ਕੇ ਕੁਛ ਵੀ ਜਿਹੜਾ ਕੰਮ ਹੁੰਦਾ, ਚਾਹੇ ਖੁਸ਼ੀ ਦਾ ਹੋਵੇ ਚਾਹੇ ਗਮੀ ਦਾ ਮੌਕਾ ਹੋਵੇ, ਤਾਂ ਇਹ ਬਾਈ ਤੀਰਥ ਸਿੰਘ ਅਟਵਾਲ ਦੀ ਟੀਮ ਹੈ ਜਿਹੜੀ ਹਮੇਸ਼ਾ ਕਈ ਸਾਲਾਂ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ ਹੋਇਆ ਤਾਂ ਮੈਂ ਦੇਖਦਾ ਕਿ ਹਮੇਸ਼ਾ ਮੂਹਰੇ ਹੋ ਕੇ ਕੰਮ ਕਰਦੇ ਆ ਅਤੇ ਪੈਸੇ ਪੱਖੋਂ ਵੀ ਜਿੰਨਾ ਯੋਗਦਾਨ ਬਣਦਾ ਉਹ ਸਾਰਾ ਪਾਉਂਦੇ ਆ। ਪੂਰੀ ਟੀਮ ਹੈ ਜਿਹੜੀ, ਕਿਸੇ ਨੇ ਦਸ ਡਾਲਰ ਦਿੱਤੇ ਆ, ਕਿਸੇ ਨੇ ਦੋ ਦਿੱਤੇ ਆ, ਕਿਸੇ ਨੇ ਸੌ ਦਿੱਤਾ। ਅਤੇ ਬਾਈ ਤੀਰਥ ਸਿੰਘ ਅਟਵਾਲ ਨੇ ਜਿਹੜੇ, ਉਹਨਾਂ ਵੱਲੋਂ ਤਾਂ ਇਹ ਹੈ ਕਿ ਜਿਹੇ ਜੀ ਵੀ ਤੁਹਾਨੂੰ ਲੱਗਦਾ ਵੀ ਜਿੱਥੇ ਜਾਇਜ਼ ਹੈ, ਕਿਉਂਕਿ ਅੱਜ ਕੱਲ੍ਹ ਕੀ ਹੈ ਵੀ ਮਾਹੌਲ ਇਸ ਤਰ੍ਹਾਂ ਦਾ ਵੀ ਚੱਲ ਰਿਹਾ, ਜਦੋਂ ਵੀ ਕੋਈ ਆਫਤ ਆਉਂਦੀ ਹੈ ਤਾਂ ਉੱਥੇ ਇੱਕ ਕਲਚਰ ਚੱਲਦਾ ਕਿ ਉਹਦੇ ਨਾਂ 'ਤੇ ਧੰਦਾ ਸ਼ੁਰੂ ਹੋ ਜਾਂਦਾ ਅਤੇ ਜੇ ਦਸ ਪੈਸੇ ਲਾਏ ਜਾਂਦੇ ਆ ਤਾਂ ਸੌ ਪੈਸੇ ਜਿਹੜੇ ਉਹ ਖਾਧੇ ਜਾਂਦੇ ਆ। ਅਤੇ ਇਸ ਕਰਕੇ ਮਤਲਬ ਉਹਨਾਂ ਨੂੰ ਇਹ ਸੀ ਕਿ ਇਸ ਟੀਮ ਦੇ ਉੱਤੇ ਮੈਨੂੰ ਯਕੀਨ ਹੈ ਅਤੇ ਕੁਦਰਤੀ ਬਾਈ ਰੇਸ਼ਮ ਹੋਣੀ ਇੱਥੇ ਆਏ ਹੋਏ ਸੀ ਅਤੇ ਉਸੇ ਟੀਮ ਦੇ ਮੈਂਬਰ ਨੇ ਪੱਕੇ ਤੌਰ 'ਤੇ ਉੱਥੇ ਜੁੜੇ ਹੋਏ ਨੇ ਉਹਨਾਂ ਨਾਲ, ਅਤੇ ਇਹਨਾਂ ਦੇ ਹੱਥੀਂ ਇਹਨਾਂ ਦੇ ਸਾਹਮਣੇ ਸਾਰਾ ਉਹ ਦਸਾਂ ਨੌਹਾਂ ਦੀ ਕਿਰਤ ਜਿਹੜੇ ਸਾਡੇ ਪੰਜਾਬੀ ਉੱਥੇ ਕਰਦੇ ਨੇ, ਕਿਉਂਕਿ ਮੈਂ ਖੁਦ ਉੱਥੇ ਦੇਖ ਕੇ ਆਇਆ ਕਿ ਕਿਵੇਂ ਉਹ ਮਤਲਬ ਅਠਾਰਾਂ ਅਠਾਰਾਂ ਘੰਟੇ ਦੀਆਂ ਸ਼ਿਫਟਾਂ ਲਾਉਂਦੇ ਨੇ, ਤਾਂ ਉਹਨਾਂ ਦੇ ਮਨ ਨੂੰ ਇਹ ਸੰਤੁਸ਼ਟੀ ਹੋਊਗੀ ਕਿ ਜਿਹੜੀ ਅਰਦਾਸ ਕਰਕੇ ਉਹਨਾਂ ਨੇ ਉਹ ਆਪਦਾ ਦਸਵਾਂ ਦਸੌਂਧ ਕੱਢਿਆ ਅਤੇ ਉਹ ਸਹੀ ਥਾਂ 'ਤੇ ਸਹੀ ਹੱਥਾਂ ਰਾਹੀਂ, ਆਪਣੇ ਸਰਪੰਚ ਸਾਹਿਬ ਨੇ, ਦੁੱਗਲ ਸਾਹਿਬ, ਇਹਨਾਂ ਦੇ ਰਾਹੀਂ, ਮਤਲਬ ਜ਼ਿੰਮੇਵਾਰ ਬੰਦਿਆਂ ਦੇ ਰਾਹੀਂ ਸਿੱਧਾ ਉਹਨਾਂ ਦੇ ਇੱਕ ਇੱਕ ਪੰਜੀ ਹੈ ਜਿਹੜੀ ਉਹ ਜਿਹੜੀ ਭੇਜੀ ਗਈ ਹੈ ਜਾਂ ਗਾਹਾਂ ਵੀ ਆਊਗੀ ਤਾਂ ਉਹ ਇਹਨਾਂ ਲੋੜਵੰਦ ਲੋਕਾਂ 'ਤੇ ਹੀ ਲੱਗੂਗਾ। ਦੇਖੋ, ਇੱਕ ਬੰਦਾ ਜਾਂ ਇੱਕ ਟੀਮ ਸਾਰੇ ਕਿਤੇ ਨਹੀਂ ਜਾ ਸਕਦੀ, ਪਰ ਜਿੰਨੀ ਕੁ ਇਸ ਸੰਸਥਾ ਦੀ ਪਹੁੰਚ ਹੈ, ਕਿਉਂਕਿ ਇੱਥੇ ਕੋਈ ਉਵੇਂ ਪੈਸੇ ਖੱਟਣ ਵਾਲਾ ਮਸਲਾ ਤਾਂ ਹੈ ਨਹੀਂ, ਜਿੰਨਾ ਕੁ ਦਸਵਾਂ ਦਸੌਂਧ ਅਸੀਂ ਆਪਦੀ ਜੇਬ 'ਚੋਂ ਪਾਵਾਂਗੇ ਜਾਂ ਬਾਈ ਹੁਣਾਂ ਨੇ ਜਿਹੜੀ ਬਾਹਰੋਂ ਭੇਜਿਆ ਉਹਦਾ ਹੀ ਅਸੀਂ ਮਤਲਬ ਉਹਦਾ ਤਾਂ ਦੇਣੀ ਨਹੀਂ ਦੇ ਸਕਦੇ। ਉਹ ਜਿੰਨਾ ਆਉਂਦਾ ਰਹੂਗਾ ਉਹ ਇੱਕ ਇੱਕ ਪੰਜੀ ਹੈ ਜਿਹੜੀ ਉਹ ਸ਼ਹਿਰ ਦੇ ਵਿੱਚ ਹੋਰ ਥਾਵਾਂ 'ਤੇ ਵੀ ਉਹ ਜਿਹੜਾ ਹੈਗਾ ਆਇਡੈਂਟੀਫਾਈ ਕਰਕੇ ਲਾਈ ਜਾਊਗੀ। ਅਤੇ ਦੂਸਰੀ ਚੀਜ਼ ਇਹ ਹੈ ਵੀ ਬਹੁਤ ਸਾਰੇ ਲੋਕਾਂ ਦੇ ਹੁਣ ਫੋਨ ਪਹਿਲਾਂ ਵੀ ਆਏ ਨੇ, ਹੁਣ ਵੀ ਆਉਣਗੇ। ਅਸੀਂ ਕਹਿੰਦੇ ਹਾਂ ਅਸੀਂ ਸਿਰਫ ਆਪਦੇ ਇਲਾਕੇ 'ਚ ਕਰ ਰਹੇ ਹਾਂ। ਜਿਹੜੇ ਐਨ ਆਰ ਆਈ ਵੀਰ ਨੇ ਜਿਨ੍ਹਾਂ ਦਾ ਜਿੱਥੇ ਉਹਨਾਂ ਨੂੰ ਵਿਸ਼ਵਾਸ ਹੈ ਵੀ ਆਹ ਬੰਦੇ ਰਾਹੀਂ ਸਹੀ ਪੈਸਾ ਲੱਗੂਗਾ, ਉੱਥੇ ਲਾਓ। ਜੇ ਤੁਸੀਂ ਐਨ ਆਰ ਆਈ ਨਹੀਂ ਹੈਗੇ ਤਾਂ ਇੱਥੇ ਤਾਂ ਆਪਦੇ ਪਿੰਡ ਦੇ ਵਿੱਚ ਹੀ ਆਇਡੈਂਟੀਫਾਈ ਕਰ ਲਓ, ਆਪਦੇ ਸ਼ਹਿਰ 'ਚ ਆਇਡੈਂਟੀਫਾਈ ਕਰ ਲਓ, ਉੱਥੇ ਜਾ ਕੇ ਖੁਦ ਜਿਹੜਾ ਕਰੋ। ਨਾਲੇ ਤਾਂ ਉਹ ਸਾਰੇ ਸੌ ਦਾ ਸੌ ਰੁਪਇਆ ਤੁਹਾਡਾ ਜਿਹੜਾ ਸੌ ਪਰਸੈਂਟ ਉੱਥੇ ਲੱਗੂਗਾ, ਨਾਲੇ ਤੁਹਾਡੇ ਮਨ ਨੂੰ ਸੰਤੁਸ਼ਟੀ ਹੋਊਗੀ ਅਤੇ ਲੋਕ ਆ ਜਿਹੜੇ ਉਹ ਦੁਆਵਾਂ ਦੇਣਗੇ ਜਿਹੜੀਆਂ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈ।
ਹਾਲਾਤ ਸਾਨੂੰ ਤਾਂ ਉਮੀਦ ਨਹੀਂ ਸੀ ਜੀ ਅਸੀਂ ਬਚਾਂਗੇ ਹੋਰ ਨਹੀਂ ਬਚਾਂਗੇ। ਬਚੇ ਸਾਨੂੰ ਪਤਾ ਜਿਹੜੀ ਆਹ ਅਸੀਂ ਵਕਤ ਕੱਢਿਆ, ਆਹ ਟਾਈਮ ਕੱਢਿਆ। ਬਾਈ ਜੀ ਆਏ ਸਾਡੇ, newzealand ਵਾਲਿਆਂ ਨੇ ਜਿਹੜੇ ਹੋਰ ਨੇ ਆਪਣੇ ਯਾਰ ਮਿੱਤਰ, ਆਪਣੇ ਕੀ ਨਾਮ ਆ ਪਿੰਡ ਦਾ, ਬਖਤਗੜ੍ਹ ਦੇ ਜਿਹੜਾ ਆਏ ਨੇ ਬਾਈ ਨੇ, ਬਹੁਤ ਮਿਹਰਬਾਨੀ ਇਹਨਾਂ ਦੀ। ਇਹਨਾਂ ਦੇ ਬੱਚੇ ਜਿਉਂਦੇ ਰਹਿਣ ਭਰਾਵਾ, ਜਿਨ੍ਹਾਂ ਨੇ ਸਾਡਾ ਪਹਿਲਾਂ ਤਾਂ ਆ ਕੇ ਪਾਣੀ ਕੱਢਿਆ ਜਿੰਨਾ ਵੀ ਸੀ ਮਹੱਲੇ 'ਚੋਂ, ਉਹਨਾਂ ਨੇ ਪਹਿਲਾਂ ਸਾਡੀ ਸਹੂਲਤ ਦੇਖੀ। ਉਸ ਤੋਂ ਬਾਅਦ ਕਹਿੰਦਾ ਰਵੀ ਕੋਈ ਗੱਲ ਨਹੀਂ, ਤਰਪਾਲਾਂ ਜਿਹੜੇ ਚੋਂਦੀਆਂ ਮੈਂ ਸਵੇਰੇ ਆਉਂਗਾ ਵੀਰੇ, ਜਿੰਨੀ ਕੀ ਮੇਰੇ ਕੋਲ ਮਦਦ ਹੋਈ ਮੈਂ ਉਨੀ ਕੀ ਕਰੂੰਗਾ। ਇਹ ਬਾਈਆਂ ਦੀ ਬਹੁਤ ਧੰਨਵਾਦ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਭਾਗ ਲਾਵੇ ਮੇਰਾ ਦਾਤਾ, ਜਿਹੜੇ ਬਾਹਰਲੇ ਨੇ ਉਹਨਾਂ ਨੂੰ ਵੀ ਭਾਗ ਲਾਵੇ ਮੇਰਾ ਸੱਚੇ ਪਾਤਸ਼ਾਹ।
ਚੜ੍ਹਦੀਆਂ ਕਲਾਂ ਚ।
ਵਾਹਿਗੁਰੂ ਦੀ ਫਤਿਹ ਤੇ ਵਾਹਿਗੁਰੂ ਦੀ ਖਾਲਸਾ।
ਜਿਹੜੇ ਪਾਣੀ 'ਚ ਡੁੱਬੇ ਫਿਰਦੇ ਉਹਨਾਂ ਦੇ।
ਇੱਥੇ ਤੁਹਾਡੇ ਚੁੱਲ੍ਹੇ ਵੀ ਮਤਲਬ ਰਹਿਣ
ਹਾਂਜੀ, ਚੁੱਲ੍ਹਿਆਂ 'ਚ ਪਾਣੀ ਆ ਵੀਰੇ, ਚੁੱਲ੍ਹਿਆਂ 'ਚ ਪਾਣੀ ਪਿਆ ਪਿਆ ਆ।
ਚੁੱਲ੍ਹੇ ਜੀ ਪੁੱਛੋ ਨਾ ਜੀ, ਮੈਂ ਕਿਹਾ ਮੈਂ ਤੁਹਾਨੂੰ ਆਖਿਆ ਵਾ ਇਹਨਾਂ ਦੇ ਬਹੁਤ ਮਿਹਰਬਾਨੀ, ਜਿਹੜੇ ਬਖਤਗੜ੍ਹ ਵਾਲੀ ਜਿਹੜੀ ਟੀਮ ਆ ਮੇਰੀ ਸਾਡੀ, ਬਹੁਤ ਮਿਹਰਬਾਨੀ ਜੀ। ਮੈਂ ਤਾਂ ਇਹਨਾਂ ਸੱਚੇ ਪਾਤਸ਼ਾਹ ਪੁੱਤ ਪੋਤੇ ਨੂੰ ਭਾਗ ਲਾਵੇ।
ਐ ਨਹੀਂ ਪਤਾ ਵੀਰੇ ਮੰਜਿਆਂ ਤੇ ਕੀ ਚੜ ਜਾਣਾ ਰਾਤ ਨੂੰ।
ਰੋਟੀ ਰੋਟੀ ਦਾ ਜਿਹੜੇ ਲੰਗਰ ਆ ਗਿਆ ਤਾਂ ਜੀ ਅਸੀਂ ਝਾਕਦੇ ਸੀ, ਕੁੱਤ ਝਾਕ ਝਾਕਦੇ ਸੀ ਵੀ ਕੋਈ ਆਵੇ ਕੋਈ ਆਵੇ। ਇਹਦੇ 'ਚ ਐਸਾ ਰੱਬ ਵਸਿਆ। ਉੱਥੇ ਗੱਡੀ ਖੜਾਈ, ਇਹਨਾਂ ਨੇ ਮਾਹੌਲ ਦੇਖਿਆ, ਸਿਸਟਮ ਦੇਖਿਆ ਵੀ ਯਾਰ ਵੀ ਜਿਹੜੇ ਲੋਕੀ ਨੇ ਕੋਠੀਆਂ ਵਿੱਚ ਰਹਿੰਦੇ ਨੇ ਉਹਨੂੰ ਰੱਬ ਹੀ ਨਹੀਂ ਚੇਤਾ। ਕਿਸੇ ਨੇ ਨਹੀਂ ਪੁੱਛਿਆ ਜੀ। ਆ ਜਿਹੜਾ ਕਿ ਸਾਡਾ ਬਾਈ ਏਕੜ ਆ, ਇਹ ਤਾਂ ਮੇਰੇ ਭਰਾ ਨੇ ਜਿਹੜੇ ਪਿੰਡ ਵਾਲੇ ਨੇ, ਬਖਤਗੜ੍ਹ ਵਾਲੇ ਨੇ ਮੇਰੇ ਬਾਈ, ਇਹਨਾਂ ਦੀ ਮਿਹਰਬਾਨੀ ਕਰਦਾ। ਹੋਰ ਸਾਡੇ ਕੋਈ ਨਹੀਂ ਮੱਥੇ ਲੱਗਿਆ।
ਇਹਨਾਂ ਨੇ
ਸਾਰਿਆਂ ਦੇ ਤਰਪਾਲਾਂ ਪਾਈਆਂ।
ਹਾਂ, ਸਾਰਿਆਂ ਨੇ ਪਾਈਆਂ ਬਾਈ ਬਾਈ ਨੇ।
ਹਾਂਜੀ ਹਾਂ, ਸਾਰਿਆਂ ਦੇ ਪਾਈਆਂ ਨੇ।
ਉਹ ਕਹਿੰਦਾ ਜੇ ਘਟੀ, ਜੇ ਰਾਸ਼ਨ ਦਾ ਲੋੜ ਆ, ਉਹ ਵੀ ਕਹਿੰਦਾ ਮੈਂ ਤੁਹਾਨੂੰ ਦਊਂਗਾ, ਜਿੰਨੀ ਜ਼ਰੂਰਤ ਤੋਂ ਸੇਵਾ ਆਈ ਉਨੀ ਕਹਿੰਦਾ ਮੈਂ ਕਰੂੰਗਾ।